ਦੁਨੀਆ ਭਰ ਦੇ ਵਿੱਚ ਇੱਕ ਜਾਣੇ ਪਛਾਣੇ ਮੰਨੇ ਪਰਮੰਨੇ ਅਰਥ ਸ਼ਾਸਤਰੀ, ਸਮਾਜ ਵਿਗਿਆਨੀ, ਉਹਨਾਂ ਦਾ ਜਨਮ 5 ਮਈ 1818 ਨੂੰ ਹੋਇਆ ਸੀ। ਅੱਜ ਦੁਨੀਆ ਭਰ ਦੇ ਵਿੱਚ ਉਹਨਾਂ ਦੀ ਜਨਮ ਦੀ ਦੂਸਰੀ ਸ਼ਤਾਬਦੀ ਮਨਾਈ ਜਾ ਰਹੀ। ਅੱਜ ਇਸ ਮੌਕੇ 'ਤੇ ਸਾਡੇ ਕੋਲ Nawan Zamana TV ਦੇ ਸਟੂਡੀਓ 'ਚ ਨੌਜਵਾਨ ਮਾਰਕਸਿਸਟ ਚਿੰਤਕ, ਲੇਖਕ ਔਰ ਸਾਡੇ ਨੌਜਵਾਨਾਂ ਦੇ ਨਾਲ ਹਮੇਸ਼ਾ ਇਹ ਮਾਰਕਸਿਜ਼ਮ ਦੇ ਰੂਬਰੂ ਹੋਣ ਵਾਲੇ ਹਰਵਿੰਦਰ ਭੰਡਾਲ ਜੀ ਸਾਡੇ ਸਟੂਡੀਓ 'ਚ ਹਾਜ਼ਰ ਨੇ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ Nawan Zamana ਦੇ ਦਰਸ਼ਕਾਂ ਵੱਲੋਂ ਵੀ ਉਹਨਾਂ ਨੂੰ ਜੀ ਆਇਆਂ ਕਹਿੰਦੇ ਹੋਏ ਅੱਜ ਦੇ ਇਸ ਮਹਾਨ ਦਿਹਾੜੇ 'ਤੇ ਉਹਨਾਂ ਦੇ ਵਿਚਾਰ ਸੁਣਾਂਗੇ। ਉਹਨਾਂ ਨੇ ਇੱਕ ਕਿਤਾਬ ਕਾਰਲ ਮਾਰਕਸ ਵਿਅਕਤੀ, ਯੁੱਗ ਤੇ ਸਿਧਾਂਤ, ਇਹ ਵੀ ਉਹਨਾਂ ਨੇ ਲਿਖੀ ਸੀ, ਉਹਨਾਂ ਦੇ ਜੀਵਨੀ ਬਾਰੇ ਔਰ ਹੋਰ ਵੱਖ-ਵੱਖ ਪਹਿਲੂਆਂ ਬਾਰੇ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਭੰਡਾਲ ਜੀ ਤੁਹਾਡਾ ਸਵਾਗਤ ਕਰਦਿਆਂ ਹੋਇਆ ਮੈਂ ਗੱਲ ਇੱਥੋਂ ਸ਼ੁਰੂ ਕਰਾਂਗੇ ਕਿ ਕਾਰਲ ਮਾਰਕਸ ਇੱਕ ਅਜਿਹਾ ਨਾਂ ਹੈ, ਜਰਮਨੀ ਦੇ ਵਿੱਚ ਜੰਮੇ, ਮੇਰੇ ਖਿਆਲ 'ਚ ਇੰਗਲੈਂਡ ਦੇ ਵਿੱਚ ਉਹਨਾਂ ਦੀ ਅੰਤਮ ਸਮਾਂ ਸੀ। ਔਰ ਜਿੱਥੇ ਜਿੱਥੇ ਵੀ ਉਹ ਦੁਨੀਆ ਭਰ ਦੇ ਵਿੱਚ ਉਹ ਗਏ ਨੇ, ਉਹਨਾਂ ਦੀ ਯਾਦਗਾਰਾਂ ਬਣੀਆਂ ਹੋਈਆਂ ਨੇ। ਉਹਨਾਂ ਦੇ ਫਲਸਫੇ ਨੂੰ, ਜਿਹਨੂੰ ਅਸੀਂ ਮਾਰਕਸਿਸਟ ਫਿਲਾਸਫੀ ਕਹਿੰਦੇ ਹਾਂ ਇੰਗਲਸ ਦੇ ਨਾਲ, ਉਹਨਾਂ ਜਿਹੜਾ ਦੁਨੀਆ ਭਰ ਦੇ ਵਿੱਚ ਜਿਹੜੀ ਸਰਮਾਏ ਦੀ ਵੰਡ ਜਾਂ ਕਿਰਤ ਦੀ ਜੋ ਦਸ਼ਾ ਸੀ, ਉਹਦੇ ਬਾਰੇ ਇੱਕ ਬਹੁਤ ਹੀ ਮੁਕੰਮਲ ਇੱਕ ਸਿਧਾਂਤ ਦਿੱਤਾ, ਜਿਹੜਾ ਅੱਜ ਵੀ ਦੁਨੀਆ ਭਰ ਵਿੱਚ ਪ੍ਰਸੰਗਿਕ ਹੈ। ਔਰ ਅੱਜ ਜੋ ਹਾਲਾਤ ਫੇਰ ਨੇ ਦੁਨੀਆ ਦੇ ਉੱਤੇ, ਜਿਹੜੀ ਸਰਮਾਏ ਦੀ ਇੱਕ ਅਸਾਵੀਂ ਵੰਡ ਤੇ ਕਿਰਤ ਜਗਤ ਦੇ ਵਿੱਚ ਨਿਰਾਸ਼ਾ ਤੇ ਭੁੱਖ ਨੰਗ ਦਾ ਜਿਹੜਾ ਮਾਹੌਲ ਬਣਿਆ ਹੋਇਆ, ਇਸ ਮੌਕੇ 'ਤੇ ਜਦੋਂ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ, ਇਸ ਸੰਬੰਧ ਵਿੱਚ ਤੁਸੀਂ ਉਹਨਾਂ ਦੇ ਸਿਧਾਂਤ ਬਾਰੇ ਔਰ ਅੱਜ ਦੀ ਸਥਿਤੀ ਬਾਰੇ ਮੇਰਾ ਖਿਆਲ ਸਾਡੇ ਦਰਸ਼ਕਾਂ ਨਾਲ ਥੋੜ੍ਹੀ ਆਪਣੇ ਵਿਚਾਰਾਂ ਦੀ ਸਾਂਝ ਪਾਓ।
ਧੰਨਵਾਦ ਗੁਰਮੀਤ ਭਾਜੀ। ਸੋ ਮੈਨੂੰ ਅੱਜ ਇਹ ਮੌਕਾ ਮਿਲ ਰਿਹਾ ਕਿ ਮੈਂ ਇਸ ਯੁੱਗ ਪੁਰਸ਼ ਬਾਰੇ ਗੱਲ ਕਰ ਸਕਾਂ। ਤੁਸੀਂ ਉਹਨਾਂ ਨੂੰ ਮਹਾਨ ਕਿਹਾ ਔਰ ਕਾਰਲ ਮਾਰਕਸ ਸੱਚਮੁੱਚ ਮਹਾਨ ਵਿਅਕਤੀ ਸੀ। ਔਰ ਮਹਾਨ ਉਹ ਇਸ ਲਈ ਨਹੀਂ ਸੀ ਕਿ ਉਹ ਕੋਈ ਧਾਰਮਿਕ ਪੁਰਸ਼ ਸੀ ਜਾਂ ਜਿਸ ਦੇ ਪ੍ਰਤੀ ਅਸੀਂ ਬਹੁਤ ਸ਼ਰਧਾ ਦੇ ਨਾਲ ਅਸੀਂ ਗੱਲ ਕਰ ਸਕਦੇ ਹਾਂ। ਕਾਰਲ ਮਾਰਕਸ ਮਹਾਨ ਇਸ ਲਈ ਸੀ ਕਿਉਂਕਿ ਉਸਨੇ ਆਪਣੇ ਯੁੱਗ ਦੇ ਵਿੱਚ ਜੋ ਗੱਲਾਂ ਕੀਤੀਆਂ ਔਰ ਵਿਗਿਆਨਕ ਦ੍ਰਿਸ਼ਟੀ ਤੋਂ ਸਮਾਜ ਬਾਰੇ, ਅਰਥਚਾਰੇ ਬਾਰੇ ਜੋ ਗੱਲਾਂ ਕੀਤੀਆਂ, ਉਹ ਗੱਲਾਂ ਅੱਜ ਵੀ ਉਨੀਆਂ ਹੀ ਸਾਰਥਕ ਨੇ। ਇਸ ਲਈ ਅਸੀਂ ਕਹਿੰਦੇ ਹਾਂ ਕਿ ਕਾਰਲ ਮਾਰਕਸ ਮਹਾਨ ਹੈ। ਅਸਲ 'ਚ ਅੱਜ ਦਾ ਯੁੱਗ, ਜਿਹਨੂੰ ਆਪਾਂ ਸਰਮਾਏਦਾਰੀ ਯੁੱਗ ਕਹਿੰਦੇ ਹਾਂ, ਇਹ ਸਰਮਾਏਦਾਰੀ ਯੁੱਗ ਜਿਹੜਾ ਹੈ, ਇਹ ਜਦੋਂ ਪੈਦਾ ਹੋਇਆ, ਇਸ ਦਾ ਆਰੰਭ ਬਿੰਦੂ ਜਦੋਂ ਯੂਰਪ ਦੇ ਵਿੱਚ ਔਰ ਖਾਸ ਤੌਰ ਤੇ ਇੰਗਲੈਂਡ ਦੇ ਵਿੱਚ ਹੋਇਆ, ਤਾਂ ਉਸ ਦੇ ਕਰੀਬ-ਕਰੀਬ ਹੀ ਕਾਰਲ ਮਾਰਕਸ ਪੈਦਾ ਹੋਇਆ। ਉਸ ਤੋਂ ਪਹਿਲਾਂ ਦਾ ਯੁੱਗ ਹੁਣ ਦੇ ਯੁੱਗ ਨਾਲੋਂ ਵੱਖਰਾ ਸੀ। ਉਸ ਤੋਂ ਪਹਿਲਾਂ ਦੇ ਯੁੱਗ ਨੂੰ ਜਿਹੜਾ ਹੈ ਸਮੰਤੀ ਯੁੱਗ ਜਾਂ ਜਾਗੀਰਦਾਰੀ ਯੁੱਗ ਕਿਹਾ ਜਾਂਦਾ ਸੀ, ਜਿਹਦੇ ਵਿੱਚ ਜਿਹੜੇ ਮਾਲਕੀ ਸੀ ਜ਼ਮੀਨ ਦੀ ਸਾਰੀ ਦੀ ਸਾਰੀ, ਉਹ ਜਗੀਰਦਾਰਾਂ ਕੋਲ ਹੁੰਦੀ ਸੀ ਔਰ ਮੁਜ਼ਾਰੇ ਉਹਨਾਂ ਦੇ ਕੰਮ ਕਰਦੇ ਸੀ, ਸਰਫ ਸਨ ਔਰ ਉਹਨਾਂ ਦੀ ਕਿਰਤ ਦਾ ਸ਼ੋਸ਼ਣ ਜਿਹੜਾ ਹੈ ਉਹ ਜਗੀਰਦਾਰ ਕਰਦੇ ਸਨ।
ਜ਼ਿਆਦਾ।
ਪਰ ਫੇਰ ਕੀ ਹੋਇਆ ਕਿ ਜਗੀਰਦਾਰੀ ਪ੍ਰਬੰਧ ਦੇ ਵਿੱਚੋਂ ਪੂੰਜੀਵਾਦੀ ਰਿਸ਼ਤੇ ਪੈਦਾ ਹੋਏ ਔਰ ਪੂੰਜੀਵਾਦੀ ਰਿਸ਼ਤੇ ਪੈਦਾ ਹੋਣ ਦੇ ਨਾਲ ਸਾਡਾ ਸਾਰਾ ਯੁੱਗ ਬਦਲ ਗਿਆ। ਪੂੰਜੀਵਾਦੀ ਰਿਸ਼ਤਿਆਂ ਦਾ ਮਤਲਬ ਇਹ ਸੀ ਕਿ ਹੁਣ ਹਰ ਚੀਜ਼ ਜਿਹੜੀ ਹੈ ਉਸ ਦਾ ਮੁੱਲ ਜਿਹੜਾ ਹੈ ਉਹ ਪੂੰਜੀ ਵਿੱਚ ਨਿਰਧਾਰਿਤ ਹੁੰਦਾ ਸੀ। ਉਸ ਤੋਂ ਪਹਿਲਾਂ ਹਰ ਚੀਜ਼ ਪੂੰਜੀ ਵਿੱਚ ਵਟਾਂਦਰਾ ਹਰ ਚੀਜ਼ ਦਾ ਨਹੀਂ ਸੀ ਹੁੰਦਾ।
ਉਹ ਜਿੰਸਾਂ 'ਚ ਹੋ ਜਾਂਦਾ ਸੀ।
ਹਾਂ, ਇਹ ਸਰਮਾਏਦਾਰੀ ਯੁੱਗ ਆਉਣ ਦੇ ਨਾਲ ਹਰ ਚੀਜ਼ ਹੀ ਪੂੰਜੀ ਆਧਾਰਿਤ ਹੋ ਗਈ, ਜਮਾਤਾਂ ਬਦਲ ਗਈਆਂ। ਇੱਕ ਨਵੀਂ ਜਮਾਤ ਜਿਹੜੀ ਹੈ, ਜਿਹਨੂੰ ਪਹਿਲਾਂ ਬੁਰਜਵਾਜ਼ੀ ਕਹਿੰਦੇ ਸੀ, ਕਹਿ ਸਕਦੇ ਸੀ ਸਰਮਾਏਦਾਰੀ ਜਿਹੜੀ ਐਕਚੁਅਲੀ ਉਹ ਪੈਦਾ ਹੋ ਗਈ ਔਰ ਉਹਦੇ ਨਾਲ ਨਾਲ ਉਦਯੋਗਿਕ ਮਜ਼ਦੂਰ ਵੱਡੀ ਪੱਧਰ ਉੱਤੇ ਪੈਦਾ ਹੋਇਆ, ਜਿਹਦੀ ਕਿ ਕਿਰਤ ਦੀ ਲੁੱਟ ਕਰਕੇ ਇਹ ਸਰਮਾਏਦਾਰੀ ਪੈਦਾ ਜਿਹੜਾ ਹੈ ਆਪਣੇ ਮੁਨਾਫੇ ਪੈਦਾ ਕਰਦੀ ਸੀ। ਉਸ ਨਵੇਂ ਪ੍ਰਬੰਧ ਨੂੰ ਸਮਝਣ ਲਈ ਸਭ ਤੋਂ ਅੱਗੇ ਜਿਹੜੇ ਵਿਅਕਤੀ ਆਏ ਉਹ ਕਾਰਲ ਮਾਰਕਸ ਤੇ ਫਰੈਡਰਿਕ ਐਂਗਲਸ ਸੀ। ਕਾਰਲ ਮਾਰਕਸ ਤੇ ਫਰੈਡਰਿਕ ਐਂਗਲਸ ਦੋਨੋਂ ਅਲੱਗ-ਅਲੱਗ ਸਨ, ਲੇਕਿਨ ਦੋਨੋਂ ਹੀ ਆਪਣੇ ਅਧਿਐਨ ਦੇ ਸਿਰ ਦੇ ਉੱਤੇ, ਆਪਣੇ ਦ੍ਰਿਸ਼ਟੀਕੋਣ ਦੇ ਸਿਰ ਦੇ ਉੱਤੇ ਉਹਨਾਂ ਸਿਧਾਂਤਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਹੁਣ ਮਾਰਕਸਵਾਦ ਕਿਹਾ ਜਾਂਦਾ ਹੈ। ਕਾਰਲ ਮਾਰਕਸ ਤੇ ਫਰੈਡਰਿਕ ਐਂਗਲਸ ਦੇ ਵਿੱਚੋਂ ਵੀ ਖੁਦ ਐਂਗਲਸ ਨੇ ਮਾਰਕਸ ਨੂੰ ਕਿਹਾ ਕਿ ਤੂੰ ਵਧੇਰੇ ਪ੍ਰਤਿਭਾਵਾਨ ਹੈ, ਇਸ ਕਰਕੇ ਤੂੰ ਆਪਣਾ ਸਾਰਾ ਜ਼ੋਰ ਜਿਹੜਾ ਹੈ ਉਹ ਅਧਿਐਨ ਦੇ ਉੱਤੇ ਔਰ ਸਿਧਾਂਤ ਦੇ ਵਿਕਾਸ ਦੇ ਉੱਤੇ ਲਗਾਉਣਾ ਹੈ। ਔਰ ਇੱਥੋਂ ਤੱਕ ਕਿ ਉਸਦੇ ਪਰਿਵਾਰ ਨੂੰ ਦੀ ਪਾਲਣਾ ਦੀ ਜ਼ਿੰਮੇਵਾਰੀ ਵੀ ਐਂਗਲਸ ਖੁਦ ਉਠਾਉਂਦਾ ਰਿਹਾ।
ਇਹ ਖੋਲੀ
ਕਾਰਲ ਮਾਰਕਸ ਤੇ ਐਂਗਲਸ ਦੀ ਜਿਹੜੀ ਦੋਸਤੀ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਦੀ ਗੱਲ ਹੈ। ਅਜਿਹੀ ਦੋਸਤੀ ਹੈ ਉਹ ਅੱਜ ਦੇ ਸਰਮਾਏਦਾਰੀ ਯੁੱਗ ਦੇ ਵਿੱਚ ਨਹੀਂ ਮਿਲਦੀ, ਕਿਉਂਕਿ ਉਹ ਕਦਰਾਂ ਕੀਮਤਾਂ ਹੀ ਵੱਖਰੀਆਂ ਸਨ। ਸੋ ਸਰਮਾਏਦਾਰੀ ਯੁੱਗ ਨੂੰ ਸਮਝਣ ਲਈ ਜਿਹੜੇ ਵਿਅਕਤੀ ਨੇ ਸਭ ਤੋਂ ਪਹਿਲਾਂ ਇਹਦਾ ਵਿਸ਼ਲੇਸ਼ਣ ਕੀਤਾ ਸੀ, ਕਹਿ ਸਕਦੇ ਆ, ਉਹ ਕਾਰਲ ਮਾਰਕਸ ਸੀ। ਔਰ ਕਾਰਲ ਮਾਰਕਸ ਇਸੇ ਲਈ ਮਹਾਨ ਹੈ ਕਿਉਂਕਿ ਦੇਖੋ, ਜੀਵ ਵਿਗਿਆਨ ਦੇ ਵਿੱਚ ਅਸੀਂ ਕਹਿੰਦੇ ਆ ਕਿ ਚਾਰਲਸ ਡਾਰਵਿਨ ਸੀ ਜਿਸ ਨੇ ਕਿ ਆਪਣਾ ਸਿਧਾਂਤ ਦੇ ਕੇ ਪਹਿਲਾਂ ਵਾਲਾ ਸਾਰਾ ਕੁਝ ਉਲਟ ਦਿੱਤਾ, ਜਿਹੜਾ ਇੱਕ ਈਸ਼ਵਰਵਾਦ ਵਾਲੇ ਸਿਧਾਂਤ ਨੂੰ ਵੀ ਉਹਨੇ ਉਲਟ ਦਿੱਤਾ। ਇਸੇ ਤਰ੍ਹਾਂ ਜਦੋਂ ਅਸੀਂ ਮਨੋਵਿਗਿਆਨ ਦੇਖਦੇ ਹਾਂ ਤਾਂ ਉਹਦੇ ਵਿੱਚ ਸਾਡੇ ਕੋਲ ਸਭ ਤੋਂ ਪਾਇਨੀਅਰ ਨਾਮ ਜਿਹੜਾ ਹੈ ਉਹ ਫਰਾਇਡ ਦਾ ਸਾਹਮਣੇ ਆਉਂਦਾ, ਜਿਸ ਨੇ ਸਭ ਤੋਂ ਪਹਿਲਾਂ ਮਨੁੱਖੀ ਮਨ ਨੂੰ ਸਮਝ ਕੇ ਤੇ ਮਨੁੱਖੀ ਮਨ ਪ੍ਰਤੀ ਆਪਣੀਆਂ ਧਾਰਨਾਵਾਂ ਦਿੱਤੀਆਂ। ਉਸ ਤੋਂ ਪਹਿਲਾਂ ਮਨੁੱਖੀ ਮਨ ਦੀ ਕੋਈ ਉਸ ਤਰ੍ਹਾਂ ਦੀ ਸਵੀਕ੍ਰਿਤੀ ਨਹੀਂ ਸੀ ਸਾਡੇ ਸਮਾਜ ਦੇ ਵਿੱਚ। ਸੋ ਇਸੇ ਤਰ੍ਹਾਂ ਇਹਨਾਂ ਦੇ ਬਰਾਬਰ ਮੈਂ ਕਹਿ ਸਕਦਾ ਕਿ ਕਾਰਲ ਮਾਰਕਸ ਹੈ, ਜਿਸ ਨੇ ਕਿ ਸਭ ਤੋਂ ਪਹਿਲਾਂ ਉਸ ਨਵੇਂ ਸਿਸਟਮ ਨੂੰ ਸਮਝਿਆ ਔਰ ਦੱਸਿਆ ਕਿ ਇਹ ਨਵਾਂ ਸਿਸਟਮ ਸਰਮਾਏਦਾਰੀ ਦਾ ਸਿਸਟਮ ਹੈ, ਇਹ ਕੈਪੀਟਲ ਜਾਂ ਪੂੰਜੀ ਜਾਂ ਸਰਮਾਏ ਦੇ ਉੱਤੇ ਆਧਾਰਿਤ ਹੈ ਔਰ ਇਹ ਸਿਸਟਮ ਦੇ ਵਿੱਚ ਜਿਹੜਾ ਸਰਮਾਇਆ ਹੈ ਉਹ ਅੱਗੇ ਆਪਣੇ ਮੁਨਾਫੇ ਜਿਹੜੇ ਨੇ ਉਹ ਹਾਸਲ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਰੇ ਮੁਨਾਫੇ ਅਸਲ ਵਿੱਚ ਜਿਹੜਾ ਕਿਰਤੀ ਹੈ, ਮਜ਼ਦੂਰ ਹੈ, ਉਸ ਦੀ ਕਿਰਤ ਦੀ ਲੁੱਟ ਕਰਕੇ ਇਹ ਹੁੰਦਾ ਹੈ। ਸੋ ਇਸ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਨਵੇਂ ਸਿਸਟਮ ਦਾ ਪੂਰੀ ਤਰ੍ਹਾਂ ਵਿਸ਼ਲੇਸ਼ਣ ਕਰਕੇ ਕਾਰਲ ਮਾਰਕਸ ਨੇ ਸਾਡੇ ਲਈ ਉਹ ਦਰਵਾਜ਼ੇ ਖੋਲ੍ਹ ਦਿੱਤੇ ਜਿਹਦੇ ਵਿੱਚ ਅਸੀਂ ਆਉਣ ਵਾਲੇ ਸਮਿਆਂ ਦੇ ਵਿੱਚ ਜਾਂ ਹੁਣ ਦੇ ਸਮੇਂ ਦੇ ਵਿੱਚ ਵੀ ਅਸੀਂ ਇਸ ਸਰਮਾਏਦਾਰੀ ਸਿਸਟਮ ਨੂੰ ਸਮਝ ਸਕਦੇ ਹਾਂ।
ਇੱਥੇ ਪੰਡਾਲ ਜੀ, ਇੱਥੇ ਮੈਂ ਜ਼ਿਕਰ ਕਰਾਂਗਾ ਕਿ ਜਦੋਂ ਤੁਸੀਂ ਪਹਿਲਾਂ ਜਿਵੇਂ ਜ਼ਿਕਰ ਕੀਤਾ ਵੀ ਜਗੀਰਦਾਰੀ ਯੁੱਗ ਤੋਂ ਜਦੋਂ ਪਰਿਵਰਤਨ ਹੁੰਦਾ, ਜਗੀਰਦਾਰੀ ਯੁੱਗ ਵਿੱਚ ਵੀ ਤੇ ਸ਼ੁਰੂ ਦੇ ਵਿੱਚ ਜਦੋਂ ਇਹ ਨਵਾਂ ਸਿਸਟਮ ਇਹਨਾਂ ਦਾ ਹੁੰਦਾ, ਉਦੋਂ ਮਜ਼ਦੂਰਾਂ ਦੇ ਕੰਮ ਕਰਨ ਦੀ ਦਿਹਾੜੀ ਕੋਈ ਨਿਸ਼ਚਿਤ ਨਹੀਂ ਸੀ ਹੁੰਦੀ ਵੀ ਦਿਨ ਚੜ੍ਹਦੇ ਲੱਗ ਜਾਓ ਤੇ ਰਾਤ ਤੱਕ ਕੋਈ ਸਮਾਂ ਨਿਸ਼ਚਿਤ ਨਹੀਂ ਸੀ। ਨਾ ਹੀ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਸਾਨੂੰ ਮਿਲਣਾ ਕੀ, ਇਹਦੇ ਬਾਰੇ ਸ਼ਾਇਦ ਜਿਉਂਦਿਆਂ ਰਹਿਣ ਲਈ ਉਨੀ ਕੁ ਉਹਨਾਂ ਨੂੰ ਕੋਈ ਖੁਰਾਕ ਮਿਲ ਸਕਦੀ ਸੀ। ਇਹ ਮੇਰਾ ਖਿਆਲ ਕਿ ਇਸ ਤੋਂ ਬਾਅਦ ਹੀ ਜਿਹੜੀ ਇੱਕ ਵੱਡੀ ਘਟਨਾ ਜਿਹਦਾ ਇਹ ਪਿੱਛੇ ਦਿਨ ਮਨਾ ਕੇ ਹਟਿਆ 1 ਮਈ, ਇਹ ਇੱਕ ਦਿਹਾੜੀ ਨਿਸ਼ਚਿਤ ਹੋਵੇ, ਉਸ ਦਿਹਾੜੀ ਨੂੰ ਨਿਸ਼ਚਿਤ ਕਰਨ ਵਾਲੇ ਵੀ ਜਿਹੜੇ ਇਹਦੇ ਜਨਮਦਾਤਾ ਕਹਿ ਸਕਦੇ ਆਪਾਂ, ਉਹ ਵੀ ਕਾਰਲ ਮਾਰਕਸ ਦਾ ਥਿਊਰੀ ਸੀ।
ਹਾਂਜੀ ਹਾਂਜੀ।
ਔਰ ਜਿਨ੍ਹਾਂ ਨੇ ਇਹ ਕਿਹਾ ਵੀ ਜਿਹੜੀ ਮਜ਼ਦੂਰ ਦੀ ਸਿਰਫ ਇਹ ਨਹੀਂ ਕਿ ਉਹਨੂੰ ਉਜਰਤ ਹੀ ਚਾਹੀਦੀ ਹੈ, ਉਹਦੇ ਸਰੀਰ ਨੂੰ ਆਰਾਮ ਵੀ ਚਾਹੀਦਾ ਜਾਂ ਹੋਰ ਸਹੂਲਤਾਂ ਲਈ ਵੀ ਉਹਨਾਂ ਨੇ ਇਹ ਮੰਗ ਉਠਾਈ ਸੀ ਔਰ ਇੱਕ ਨਾਅਰਾ ਦਿੱਤਾ ਸੀ ਮਜ਼ਦੂਰਾਂ ਨੂੰ ਵੀ ਸਾਰੀ ਦੁਨੀਆ ਦੇ ਮਜ਼ਦੂਰੋ ਇੱਕ ਹੋ ਜਾਓ ਦਾ। ਇਸ ਸੰਬੰਧ 'ਚ ਤੁਸੀਂ
ਅਸਲ 'ਚ ਭਾਜੀ ਅੱਜ ਸਾਨੂੰ ਜਿਹੜੀਆਂ ਚੀਜ਼ਾਂ ਬਹੁਤ ਸਹਿਜ ਲੱਗਦੀਆਂ, ਅੱਜ ਸਾਡੇ ਕੋਲ ਇੱਕ ਕਹਿਣ ਨੂੰ ਜਮਹੂਰੀਅਤ ਰਾਜ ਹੈ ਜਿਹਦੇ ਵਿੱਚ ਸਾਡੇ ਕੋਲ ਕੁਝ ਮੁੱਢਲੇ ਅਧਿਕਾਰ ਨੇ ਔਰ ਮਨੁੱਖੀ ਅਧਿਕਾਰਾਂ ਦੀ ਅਸੀਂ ਗੱਲ ਬੜੇ ਸਹਿਜ ਰੂਪ ਦੇ ਵਿੱਚ ਕਰਦੇ ਹਾਂ। ਉਹਦੇ ਵਿੱਚ ਸਾਡੇ ਜਿਊਣ ਦਾ ਅਧਿਕਾਰ ਹੈ, ਸਾਡੇ ਕੋਲ ਬਰਾਬਰੀ ਦਾ ਅਧਿਕਾਰ ਹੈ, ਆਜ਼ਾਦੀ ਦਾ ਅਧਿਕਾਰ ਹੈ, ਇਹ ਸਾਰੇ ਅਧਿਕਾਰ ਨੇ। ਪਰ ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਨਹੀਂ ਕਿ ਅੱਜ ਜਿਹੜੇ ਬੜੇ ਸਹਿਜ ਅਧਿਕਾਰ ਸਾਨੂੰ ਜਾਪਦੇ ਨੇ, ਇਹਨਾਂ ਨੂੰ ਦੀ ਪ੍ਰਾਪਤੀ ਦੇ ਲਈ ਕਿੰਨੇ ਵੱਡੇ ਵੱਡੇ ਸੰਘਰਸ਼ ਕੀਤੇ ਗਏ ਨੇ। ਜਿਹੜੀ 8 ਘੰਟੇ ਦੀ ਮਜ਼ਦੂਰ ਦੀ ਦਿਹਾੜੀ ਹੈ, ਉਹਦੇ ਲਈ ਵੀ ਕਿੰਨਾ ਵੱਡਾ ਸੰਘਰਸ਼ ਔਰ ਕਿੰਨਾ ਲੰਮੇ ਸਮੇਂ ਦਾ ਸੰਘਰਸ਼ ਜਿਹੜਾ ਹੈ ਉਹ ਕੀਤਾ ਗਿਆ।
ਸੰਘਰਸ਼ ਔਰ ਸ਼ਹਾਦਤਾਂ ਦਿੱਤੀਆਂ ਨੇ।
ਔਰ ਉਹ ਸਾਰਾ ਸੰਘਰਸ਼ ਅਸਲ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹਦੇ ਪਿੱਛੇ ਜਿਹੜਾ ਇੱਕ ਸਿਧਾਂਤਕ ਰੋਸ਼ਨੀ ਸੀ, ਦ੍ਰਿਸ਼ਟੀ ਹੈ, ਉਹ ਕਾਰਲ ਮਾਰਕਸ ਤੇ ਫਰੈਡਰਿਕ ਇੰਗਲਸ ਦੀ ਸੀ, ਜਿਨ੍ਹਾਂ ਨੇ ਸਭ ਤੋਂ ਪਹਿਲੀ ਵਾਰ ਇਹ ਦੱਸਿਆ ਕਿ ਜੇਕਰ ਅੱਜ ਦਾ ਸਿਸਟਮ ਲੋਟੂ ਸਿਸਟਮ ਹੈ, ਲੁੱਟ ਖਸੁੱਟ ਉੱਤੇ ਖੜਾ ਹੈ, ਸ਼ੋਸ਼ਣ ਉੱਤੇ ਖੜਾ ਹੈ, ਤਾਂ ਕੱਲ ਨੂੰ ਇੱਕ ਐਸਾ ਸਿਸਟਮ ਵੀ ਬਣ ਸਕਦਾ ਹੈ ਇਸੇ ਸਿਸਟਮ ਦੇ ਵਿੱਚੋਂ ਜਿਹੜਾ ਕਿ ਬਰਾਬਰੀ ਦੇ ਆਧਾਰ ਉੱਤੇ ਹੋਵੇਗਾ ਔਰ ਜਿਹਦੇ ਵਿੱਚ ਖਾਸ ਤੌਰ ਤੇ ਆਰਥਿਕ ਨਾ ਬਰਾਬਰੀ ਨਹੀਂ ਹੋਵੇਗੀ, ਸਮਾਜਿਕ ਨਾ ਬਰਾਬਰੀ ਨਹੀਂ ਹੋਏਗੀ।
ਕਾਰਲ ਮਾਰਕਸ ਦੀ ਨੇ
ਔਰ ਉਹਨੂੰ ਸਮਾਜਵਾਦ ਦਾ ਨਾਮ ਦਿੱਤਾ।
ਨਾ
ਸਮਾਜਵਾਦ, ਸਮਾਜਵਾਦ ਤੋਂ ਅੱਗੇ ਸਾਮਵਾਦ, ਹਾਲਾਂਕਿ ਸਾਮਵਾਦ ਦੀ ਮੰਜ਼ਿਲ ਤਾਂ ਬਹੁਤ ਅੱਗੇ ਦੀ ਹੈ, ਲੇਕਿਨ ਸਮਾਜਵਾਦੀ ਸਿਧਾਂਤ, ਬਰਾਬਰੀ ਦਾ ਸਿਧਾਂਤ, ਇਸ ਸਿਧਾਂਤ ਦੇ ਜਨਮਦਾਤਾ ਕਾਰਲ ਮਾਰਕਸ ਨੇ। ਇਹ ਸਿਧਾਂਤ ਪਹਿਲਾਂ ਵੀ ਸੀ ਕਾਰਲ ਮਾਰਕਸ ਤੋਂ, ਪਰ ਕਾਰਲ ਮਾਰਕਸ ਨੇ ਪਹਿਲੀ ਵਾਰ ਪੂਰਾ ਵਿਸ਼ਲੇਸ਼ਣ ਕਰਕੇ ਇਹ ਸਿੱਧ ਕੀਤਾ ਕਿ ਕਿਸ ਤਰੀਕੇ ਦੇ ਨਾਲ ਇਹ ਸਰਮਾਏਦਾਰੀ ਕੰਮ ਕਰਦੀ ਹੈ ਔਰ ਸਰਮਾਏਦਾਰੀ ਦੇ ਅੰਦਰੋਂ ਹੀ ਕਿਸ ਤਰੀਕੇ ਨਾਲ ਚੀਜ਼ਾਂ ਇਸ ਤਰੀਕੇ ਨਾਲ ਬਦਲਾਈਆਂ ਜਾ ਸਕਦੀਆਂ ਨੇ, ਬਦਲੀਆਂ ਜਾ ਸਕਦੀਆਂ ਨੇ, ਤੋੜੀਆਂ ਭੰਨੀਆਂ ਜਾ ਸਕਦੀਆਂ ਨੇ, ਤਾਂ ਕਿ ਇੱਕ ਨਵਾਂ ਸਮਾਜਵਾਦ ਦਾ ਸਿਧਾਂਤ ਪੈਦਾ ਹੋਵੇ, ਉਹਦੇ ਉੱਤੇ ਅਮਲ ਹੋਵੇ।
ਸੀ
ਕਿਉਂਕਿ ਮਾਰਕਸ ਨੇ ਲਿਖਿਆ, ਕਹਿੰਦਾ ਕਿ ਪਹਿਲਾਂ ਕੀ ਸੀ ਕਿ ਸਾਡੇ ਕੋਲ ਚੀਜ਼ਾਂ ਦੀ ਥੋੜ ਹੁੰਦੀ ਸੀ, ਚੀਜ਼ਾਂ ਥੋੜੀਆਂ ਸਨ, ਲੋਕ ਵੱਧ ਸਨ, ਜਿਹਦੇ ਕਰਕੇ ਲੋਕ ਆਪਸ ਦੇ ਵਿੱਚ ਖੋਹ ਖਿੰਝ ਕਰਦੇ ਸੀ। ਪਰ ਸਰਮਾਏਦਾਰੀ ਨੇ ਪਹਿਲੀ ਵਾਰ ਇੱਕ ਐਸਾ ਨਿਜ਼ਾਮ, ਇੱਕ ਐਸਾ ਸਿਸਟਮ ਬਣਾਇਆ ਜਿਹਦੇ ਵਿੱਚ ਉਤਪਾਦਨ ਵਾਧੂ ਹੋ ਗਿਆ।
ਹੁਣ ਉਸ ਤੋਂ ਅਗਲੀ ਗੱਲ ਇਹ ਹੈ ਕਿ ਉਸ ਵਾਧੂ ਉਤਪਾਦਨ ਨੂੰ ਸਾਰੇ ਜ਼ਰੂਰਤਮੰਦਾਂ ਤੱਕ ਕਿਵੇਂ ਪਹੁੰਚਾਉਣਾ ਹੈ।
ਉਧਰ ਨੂੰ ਬਚਾਉਣਾ,
ਉਤਪਾਦਨ ਹੈ, ਵਸਤੂਆਂ ਹਨ, ਮਸਲਾ ਉਹਨਾਂ ਨੂੰ ਸਾਰੇ ਜ਼ਰੂਰਤਮੰਦਾਂ ਤੱਕ ਪਹੁੰਚਾਉਣ ਦਾ ਹੈ। ਇਸ ਲਈ ਸਰਮਾਏਦਾਰੀ ਤੋਂ ਅਗਲਾ ਨਿਜ਼ਾਮ ਜਿਹੜਾ ਸਮਾਜਵਾਦੀ ਬਣਨਾ ਚਾਹੀਦਾ ਹੈ, ਉਸ ਸਮਾਜਵਾਦੀ ਨਿਜ਼ਾਮ ਵਿੱਚ ਸਭ ਨੂੰ ਉਹਨਾਂ ਦੀ ਜ਼ਰੂਰਤ ਅਨੁਸਾਰ ਚੀਜ਼ਾਂ ਮਿਲਣੀਆਂ ਚਾਹੀਦੀਆਂ ਨੇ।
ਉਹ ਬਰਾਬਰੀ ਦਾ ਖੈਰ, ਇਹ ਇੱਕ ਇਹਦੇ ਵਿੱਚ ਇਸ ਖੁਸ਼ੀ ਦੀ ਗੱਲ ਹੈ ਜੋ ਸਾਰੀ ਦੁਨੀਆ ਦੇ ਵਿੱਚ ਜਿਹੜੀ ਮਜ਼ਦੂਰ ਜਮਾਤ ਹੈ, ਉਹ ਇਸੇ ਸਿਧਾਂਤ ਨਾਲ ਲੈਸ ਹੋ ਕੇ ਆਪਣੀਆਂ ਲੜਾਈਆਂ ਲੜ ਰਹੇ ਨੇ। ਔਰ ਇੱਥੋਂ ਤੱਕ ਵੀ ਕਿ ਇਹ ਵੀ ਇੱਕ ਹੁਣ ਸਰਪ੍ਰਵਾਨਿਤ ਹੈ ਦੁਨੀਆ ਭਰ ਦੇ ਵਿੱਚ ਵੀ ਜਦੋਂ ਇੱਕ ਆਰਥਿਕ ਮੰਦਾ ਦੇ ਵਿੱਚ ਦੌਰ ਹੁੰਦਾ ਤੇ ਵੱਡੇ ਵੱਡੇ ਜਿਹੜੇ ਸਰਮਾਏਦਾਰ ਨੇ ਉਹ ਵੀ ਫਸਦੇ ਨੇ, ਉਹ ਵੀ ਆਪਣੀ ਮੁਕਤੀ ਦਾ ਰਾਹ ਮੇਰਾ ਖਿਆਲ ਕਿ ਕਾਰਲ ਮਾਰਕਸ ਦੀ ਫਲਸਫੇ 'ਚੋਂ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਇਸ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਜਿਹੜੇ 2008 ਦਾ ਮੰਦਵਾੜਾ ਸ਼ੁਰੂ ਹੋਇਆ ਸੀ, ਉਸ ਵੇਲੇ ਵੀ ਇੱਕ BBC ਨੇ ਸਰਵੇ ਕਰਵਾਇਆ ਸੀ ਕਿ ਦੁਨੀਆ ਭਰ ਦੇ ਵਿੱਚ ਜਿਹੜੀ ਸਭ ਤੋਂ ਵੱਧ ਉਸ ਦੌਰ ਦੇ ਵਿੱਚ ਜਿਹੜੀ ਕਿਤਾਬ ਸਾਰੀਆਂ ਭਾਸ਼ਾਵਾਂ 'ਚ ਟਰਾਂਸਲੇਟ ਹੋ ਕੇ ਵਿਕੀ ਤੇ ਪੜ੍ਹੀ ਗਈ, ਉਹ ਕਾਰਲ ਮਾਰਕਸ ਦਾ ਸਰਮਾਇਆ ਹੀ ਸੀ।
ਹਾਂਜੀ, ਬਿਲਕੁਲ, ਕਾਰਲ ਮਾਰਕਸ ਦੀ ਸਰਮਾਏ ਨੂੰ ਹੁਣ ਵੀ ਪੜ੍ਹਿਆ ਜਾ ਰਿਹਾ ਹੈ।
ਹਾਂ।
ਔਰ ਮੈਂ ਇੱਕ ਦਿਲਚਸਪ ਗੱਲ ਤੁਹਾਨੂੰ ਦੱਸਦਾ ਕਿ ਇਸੇ ਸਾਲ, ਇਸੇ ਸਦੀ 'ਚ ਇੱਕ ਹੋਰ ਸਰਮਾਇਆ ਕਿਤਾਬ ਵੀ ਆਈ ਹੈ। ਥਾਮਸ ਪਿਕੇਟੀ ਉਹਦਾ ਨਾਮ ਹੈ ਉਸ ਅਰਥ ਸ਼ਾਸਤਰੀ ਦਾ, ਉਸ ਦੀ ਕਿਤਾਬ ਦਾ ਨਾਮ ਵੀ ਕੈਪੀਟਲ ਹੈ, Capital in the 21st Century.
ਅੱਛਾ,
ਔਰ ਇਸ ਕਿਤਾਬ ਦੇ ਵਿੱਚ ਥਾਮਸ ਪਿਕੇਟੀ ਨੇ ਦੱਸਿਆ ਕਿ ਅੱਜ ਦੇ ਸਮੇਂ ਦੇ ਵਿੱਚ ਉਸਨੇ ਅੰਕੜਿਆਂ ਦਾ ਵਿਸ਼ਲੇਸ਼ਣ ਕੀਤਾ, ਪੂਰੀ ਦੁਨੀਆ ਦੇ ਅਰਥਚਾਰਿਆਂ ਦੇ ਅੰਕੜਿਆਂ ਦਾ ਵਿਸ਼ਲੇਸ਼ਣ ਕੀਤਾ ਇਸ ਕਿਤਾਬ ਵਿੱਚ, ਔਰ ਉਹਨੇ ਇਹ ਸਿੱਧ ਕੀਤਾ ਕਿ ਇਸ ਸਦੀ ਦੇ ਵਿੱਚ ਦੁਨੀਆ ਦੇ ਅਰਥਚਾਰੇ ਜਿਹੜੇ ਨੇ ਉਹ ਦੁਬਾਰਾ ਤੋਂ ਉਸੇ ਤਰ੍ਹਾਂ ਦੀ ਕਲਾਸਿਕ ਵੰਡ ਵੱਲ ਤੁਰ ਰਹੇ ਨੇ ਜਿਸ ਤਰ੍ਹਾਂ ਦੀ ਕਲਾਸਿਕ ਵੰਡ ਕਾਰਲ ਮਾਰਕਸ ਨੇ ਆਪਣੇ ਸਮਿਆਂ ਦੇ ਵਿੱਚ ਲੱਭੀ ਸੀ। ਇਹ ਆਪਣੇ ਆਪ ਦੇ ਵਿੱਚ ਬੜਾ ਫਿਕਰਮੰਦੀ ਵਾਲਾ ਵਰਤਾਰਾ ਵੀ ਹੈ ਔਰ ਇਸ ਦੇ ਨਾਲ ਮਾਰਕਸ ਦੀ ਹੋਰ ਪ੍ਰਸੰਗਕਤਾ ਬਣਾਉਣ ਵਾਲਾ ਜਿਹੜਾ ਹੈ ਵਰਤਾਰਾ ਵੀ ਹੈ। ਹੋਇਆ ਇਹ ਕਿ ਪਿਛਲੀ ਸਦੀ ਵਿੱਚ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਉੱਥੋਂ ਦੀ ਯੂਰਪ ਦੀ, ਅਮਰੀਕਾ ਦੀ ਸਰਮਾਏਦਾਰੀ ਨੇ ਮਜ਼ਦੂਰਾਂ ਦੇ ਨਾਲ ਇੱਕ ਨਿਊ ਡੀਲ ਕੀਤੀ, ਉਹਨੂੰ ਨਿਊ ਡੀਲ ਕਹਿੰਦੇ ਆ, ਜਿਹਦੇ ਵਿੱਚ ਉਹਨਾਂ ਨੇ ਮਜ਼ਦੂਰਾਂ ਨੂੰ ਕਾਫੀ ਜਾਇਜ਼ ਉਹਨਾਂ ਦੀ ਮਜ਼ਦੂਰੀ ਦੇਣ ਦਾ ਫੈਸਲਾ ਕੀਤਾ। ਔਰ ਉਹਦੇ ਨਾਲ ਅਸੀਂ ਦੇਖਦੇ ਹਾਂ ਕਿ ਸਾਰੇ ਯੂਰਪ ਵਿੱਚ, ਅਮਰੀਕਾ, ਕੈਨੇਡਾ ਵਿੱਚ ਆਮ ਲੋਕਾਂ ਦੇ ਕੋਲ ਵੀ ਸਾਧਨ ਆਏ, ਪੈਸਾ ਆਇਆ। ਪਰ 70ਵਿਆਂ ਤੋਂ ਬਾਅਦ ਹੋਇਆ ਇਹ ਕਿ ਜਦੋਂ ਉਹ ਪੁਰਾਣਾ ਸਿਸਟਮ ਫਿਰ ਸੰਕਟ ਦੇ ਵਿੱਚ ਆ ਗਿਆ, ਤਾਂ ਫਿਰ ਉਹਨਾਂ ਨੇ ਨਵੇਂ ਸਿਧਾਂਤ ਲੈ ਕੇ ਆਂਦੇ, ਪੁਰਾਣੇ ਕੇਨਜ਼ੀਅਨਵਾਦ ਨੂੰ ਪਾਸੇ ਕਰ ਦਿੱਤਾ ਜਿਹੜਾ ਕਿ ਵੈਲਫੇਅਰ ਸੁਸਾਇਟੀ ਜਿਹੜੀ ਵਾਲੀਆਂ ਗੱਲਾਂ ਕਰਦਾ ਸੀ, ਔਰ ਉਹਨਾਂ ਨੇ ਨਵ ਉਦਾਰਵਾਦੀ ਜਿਹਨੂੰ ਕਹਿੰਦੇ ਨਿਓ ਲਿਬਰਲ ਪਾਲਿਸੀਜ਼ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਵਿੱਚ ਦੁਬਾਰਾ ਤੋਂ ਮੰਡੀ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ ਕਿ ਸਾਰਾ ਕੁਝ ਮੰਡੀ ਦੇ ਅਨੁਸਾਰ ਹੀ ਹੋਏਗਾ।
ਸੋਸਾਇਟੀ ਸੀ,
ਔਰ ਜਦੋਂ ਸਾਰਾ ਕੁਝ ਮੰਡੀ ਉੱਤੇ ਛੱਡ ਦਿੱਤਾ ਤਾਂ ਇਹਦਾ ਮਤਲਬ ਇਹ ਸੀ ਕਿ ਮੰਡੀ ਜਿਹੜੀ ਹੈ ਉਹ ਫਿਰ ਉਹਦਾ ਸੁਭਾਅ ਆ ਕਿ ਉਹਨੇ ਵੱਧ ਤੋਂ ਵੱਧ ਮੁਨਾਫੇ ਲੱਭਣੇ ਆ, ਔਰ ਵੱਧ ਤੋਂ ਵੱਧ ਮੁਨਾਫੇ ਲੱਭਦਿਆਂ ਇੱਕ ਵਾਰ ਦੁਬਾਰਾ ਤੋਂ ਜਿਹੜੀ ਦੁਨੀਆ ਦੀ ਮਜ਼ਦੂਰ ਜਮਾਤ ਸੀ ਉਹ ਦੁਬਾਰਾ ਜਿੱਥੇ ਉਹਨਾਂ ਨੂੰ ਕੁਝ ਸਹੂਲਤਾਂ, ਕੁਝ ਪੈਸਾ ਮਿਲਦਾ ਵੀ ਸੀ, ਉੱਥੇ ਵੀ ਬੰਦ ਹੋ ਗਿਆ, ਸਹੂਲਤਾਂ ਬੰਦ ਹੋ ਗਈਆਂ, ਪ੍ਰਾਈਵੇਟਾਈਜੇਸ਼ਨ ਹੋ ਗਈ, ਸਰਕਾਰੀ ਨੌਕਰੀਆਂ ਖਤਮ ਹੋ ਗਈਆਂ। ਔਰ ਉਹਦਾ ਨਤੀਜਾ ਇਹ ਨਿਕਲਿਆ ਕਿ ਹੁਣ ਇਸ ਸਦੀ ਤੱਕ ਪਹੁੰਚਦਿਆਂ ਪਹੁੰਚਦਿਆਂ ਪੂਰੀ ਦੁਨੀਆ ਵਿੱਚ ਵੱਡੇ ਪੱਧਰ ਉੱਤੇ ਬੇਰੁਜ਼ਗਾਰੀ ਹੈ। ਔਰ ਸਿਰਫ ਬੇਰੁਜ਼ਗਾਰੀ ਨਹੀਂ ਹੈ, ਵੱਡੇ ਪੱਧਰ ਉੱਤੇ ਉਹ ਜਿਹੜੇ 2008 ਦੇ ਸੰਕਟ ਦੀ ਤੁਸੀਂ ਗੱਲ ਕਰ ਰਹੇ ਸੀ, ਉਹ ਸੰਕਟ ਅੱਜ ਤੱਕ ਵੀ ਹੱਲ ਨਹੀਂ ਹੋਇਆ। ਅੱਜ ਤੱਕ ਪੂਰੀ ਦੁਨੀਆ ਵਿੱਚ ਉਸੇ ਤਰੀਕੇ ਦੀ ਮੰਦੀ ਹੈ। ਔਰ ਇਸ ਮੰਦੀ ਦੇ ਵਿੱਚ ਫਿਰ ਜੇ ਸੰਕਟ ਨੂੰ ਸਮਝਣਾ ਤਾਂ ਫਿਰ ਕੁਦਰਤੀ ਚੀਜ਼ ਹੈ ਕਿ ਹਰੇਕ ਚਿੰਤਕ, ਹਰੇਕ ਪੋਲੀਟੀਸ਼ੀਅਨ ਉਹ ਦੁਬਾਰਾ ਕਾਰਲ ਮਾਰਕਸ ਵੱਲ ਨੂੰ ਮੁੜਦਾ ਹੈ ਤੇ ਕਾਰਲ ਮਾਰਕਸ ਦੀ ਕੈਪੀਟਲ ਨੂੰ ਲੱਭਦਾ ਹੈ।
ਲੱਗਦਾ ਭਰਾ ਜੀ, ਜਦੋਂ ਆਪਾਂ ਬਹੁਤ ਲੰਮੀ ਇਸ ਜਿੰਨੀਆਂ ਮਰਜ਼ੀ ਸਮਾਂ ਇਹ ਫਲਸਫੇ ਬਾਰੇ ਗੱਲਾਂ ਕਰ ਸਕਦੇ ਹਾਂ, ਪਰ ਆਪਾਂ ਆਪਣੇ ਸਮੇਂ ਦੇ ਨਜ਼ਾਕਤ ਨੂੰ ਸਮਝਦੇ ਹਾਂ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੁਜ਼ਾਰਿਸ਼ ਕਰੂੰਗਾ ਕਿ ਜਿਵੇਂ ਤੁਸੀਂ ਕਿਤਾਬ 'ਚ ਲਿਖਿਆ ਹੋਇਆ ਹੈ, ਇਹ ਕਾਰਲ ਮਾਰਕਸ ਨੇ ਜਿੱਥੇ ਇੱਕ ਇੰਨਾ ਮਹਾਨ ਫਲਸਫੇ ਦੀ ਰਚਨਾ ਕੀਤੀ, ਉਹਦੀ ਆਪਣੀ ਪਰਸਨਲ ਜ਼ਿੰਦਗੀ ਤੇ ਆਪਣੇ ਪਰਿਵਾਰ ਦੇ ਵਿੱਚ ਮੇਰੇ ਖਿਆਲ ਕਿ ਉਹ ਕਿਸ ਤਰੀਕੇ ਨਾਲ ਬਿਮਾਰੀ ਦੇ ਇਲਾਜ ਕੋਲੋਂ ਜਿੱਥੇ ਧੀਆਂ ਦੀ ਡੈਥ ਹੁੰਦੀ ਹੈ, ਘਰ ਦੇ ਵਿੱਚ ਰੋਟੀ ਖਾਣ ਨੂੰ ਕੁਛ ਨਹੀਂ, ਪਰ ਉਹ ਆਪਣਾ ਲਿਖਣ ਅਧਿਐਨ ਦਾ ਕੰਮ ਨਹੀਂ ਛੱਡਦੇ। ਇਸ ਵਿਸ਼ੇ ਤੇ ਵੀ ਸਾਡੇ ਦਰਸ਼ਕਾਂ ਨਾਲ ਥੋੜ੍ਹੇ ਜਿਹੇ ਆਪਣੇ ਵਿਚਾਰ ਉਹਨਾਂ ਨਾਲ ਸਾਂਝੇ ਕਰੋ।
ਬਿਲਕੁਲ ਜੀ, ਕਾਰਲ ਮਾਰਕਸ ਉਹ ਵਿਅਕਤੀ ਹੈ ਜਿਹਨੇ ਆਪਣੀ ਜ਼ਿੰਦਗੀ ਦੇ ਨਾਲ ਅਸਲ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਇੱਕ ਉਦਾਹਰਣ ਵਜੋਂ ਵੀ ਪੇਸ਼ ਕੀਤਾ। ਜੇਕਰ ਕਾਰਲ ਮਾਰਕਸ ਚਾਹੁੰਦਾ ਤਾਂ ਉਹਨੂੰ ਯੂਰਪ ਦੀ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਨੌਕਰੀ ਮਿਲ ਸਕਦੀ ਸੀ, ਉਹ ਜਿੰਨੇ ਮਰਜ਼ੀ ਪੈਸੇ ਕਮਾ ਸਕਦਾ ਸੀ, ਪਰ ਉਹਨੇ ਆਪਣਾ ਰਸਤਾ ਉਹ ਨਹੀਂ ਚੁਣਿਆ। ਔਰ ਜਿਹੜਾ ਉਹਨੇ ਰਸਤਾ ਚੁਣਿਆ ਉਹਦੇ ਨਾਲ ਸਾਰੀਆਂ ਨੌਕਰੀਆਂ ਦੇ ਰਾਹ ਉਸ ਲਈ ਬੰਦ ਹੋ ਗਏ। ਆਪਣੇ ਮੁਲਕ ਵਿੱਚ ਉਹਨੂੰ ਜਲਾਵਤਨ ਹੋਣਾ ਪਿਆ, ਇੰਗਲੈਂਡ ਜਾ ਕੇ ਰਹਿਣਾ ਪਿਆ, ਔਰ ਜਿੱਥੇ ਕਿ ਕਮਾਈ ਦੇ ਸਾਧਨ ਵੀ ਨਹੀਂ ਸਨ। ਫਿਰ ਅਧਿਐਨ ਦਾ ਕੰਮ ਇੰਨਾ ਵੱਡਾ ਉਹਦੇ ਕੋਲ ਸੀ ਕਿ ਉਹਦਾ ਉਹ ਕਮਾਈ ਕਰਨ ਵੱਲ ਉਹਦਾ ਧਿਆਨ ਨਹੀਂ ਸੀ। ਉਸ ਵੇਲੇ ਅਜੇ ਤੁਹਾਨੂੰ ਲਿਖਣ ਤੋਂ, ਪੜ੍ਹਨ ਤੋਂ ਵੀ ਯੂਰਪ ਵਿੱਚ ਵੀ ਅਜੇ ਬਹੁਤ ਜ਼ਿਆਦਾ ਪੈਸੇ ਨਹੀਂ ਸੀ ਮਿਲਦੇ। ਔਰ ਉਹਦਾ ਨਤੀਜਾ ਹੀ ਇਹ ਸੀਗਾ ਕਿ ਸਾਰੀ ਉਮਰ ਉਹ ਗੁਰਬਤ ਦੇ ਵਿੱਚ ਰਿਹਾ। ਉਸ ਦੀ ਜੋ ਮਦਦ ਕੀਤੀ ਉਹ ਇੰਗਲਸ ਨੇ ਕੀਤੀ, ਉਸ ਦੀਆਂ ਧੀਆਂ ਉਹ ਤੇ ਈਵਨ ਬਿਮਾਰੀ ਦੇ ਨਾਲ ਉਹਦੇ ਬੱਚਿਆਂ ਦੀ ਮੌਤ ਵੀ ਹੋ ਗਈ।
ਮਦਦ ਕੀਤੀ ਮਦਦ ਹੋ ਗਈ ਹੈ।
ਪਰ ਕਾਰਲ ਮਾਰਕਸ ਦੀ ਇਹੀ ਮਹਾਨਤਾ ਹੈ ਕਿ ਉਹ ਡੋਲਿਆ ਨਹੀਂ। ਉਹਨੂੰ ਪਤਾ ਸੀ ਕਿ ਜੋ ਮੈਂ ਕੰਮ ਕਰ ਰਿਹਾ ਇਹ ਮਨੁੱਖਤਾ ਦੇ ਲਈ ਬਹੁਤ ਵੱਡਾ ਕੰਮ ਹੈ। ਇੱਕ ਨਵਾਂ ਸਿਸਟਮ ਜਿਹੜਾ ਕਿ ਇੱਕ ਨਵੀਂ ਤਰ੍ਹਾਂ ਦੇ ਸ਼ੋਸ਼ਣ ਦਾ ਸਾਹਮਣੇ ਆਇਆ ਸੀ, ਉਸ ਸ਼ੋਸ਼ਣ ਨੂੰ ਔਰ ਉਸ ਸ਼ੋਸ਼ਣ ਦੀ ਸਾਰੀ ਪ੍ਰਕਿਰਿਆ ਨੂੰ ਖੋਲ੍ਹ ਕੇ, ਸਮਝ ਕੇ ਤੇ ਲੋਕਾਂ ਦੇ ਸਾਹਮਣੇ ਰੱਖ ਦੇਣਾ ਤੇ ਲੋਕਾਂ ਨੂੰ ਉਸ ਨੂੰ ਬਦਲਣ ਦੇ ਲਈ ਕਹਿਣਾ, ਇਹ ਆਪਣੇ ਆਪ ਦੇ ਵਿੱਚ ਮਨੁੱਖਤਾ ਦਾ ਬਹੁਤ ਵੱਡਾ ਕੰਮ ਸੀਗਾ, ਜਿਹੜਾ ਕਿ ਸਾਂਝੀਵਾਲਤਾ ਦਾ ਯੁੱਗ ਕਿਵੇਂ ਆ ਸਕਦਾ ਇਸ ਬਾਰੇ ਲੋਕਾਂ ਨੂੰ ਦੱਸਣਾ। ਔਰ ਕਾਰਲ ਮਾਰਕਸ ਇਸੇ ਕਰਕੇ ਅੱਜ ਵੀ ਸਾਡੇ ਲਈ ਇੱਕ ਉਦਾਹਰਣ ਹੈ, ਅਸੀਂ ਉਸ ਤੋਂ ਪ੍ਰੇਰਨਾ ਲੈ ਸਕਦੇ ਹਾਂ ਕਿ ਕਿਵੇਂ ਉਸਨੇ ਆਪਣੀ ਕਥਨੀ ਤੇ ਕਰਨੀ ਦੋਨਾਂ ਦੇ ਵਿੱਚ ਇੱਕ ਰਿਹਾ ਔਰ ਅਮਲ ਦੇ ਵਿੱਚ ਸਾਰਾ ਗੁਰਬਤ ਭੋਗਦਿਆਂ, ਸਾਰੇ ਕਸ਼ਟ ਭੋਗਦਿਆਂ ਵੀ ਉਸਨੇ ਬਹੁਤ ਵੱਡੇ ਇੱਕ ਦਰਸ਼ਨ ਦੀ ਜਿਹੜੀ ਸਿਰਜਣਾ ਹੈ ਉਹ ਕੀਤੀ ਹੈ।
ਤੁਹਾਨੂੰ ਯਕੀਨ ਹੈ ਕਿ ਉਹ ਸਾਂਝੀਵਾਲਤਾ ਦਾ ਯੁੱਗ ਆਏਗਾ, ਜ਼ਰੂਰ ਆਏਗਾ। ਇਸ ਆਸ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਦਰਸ਼ਕਾਂ ਨਾਲ ਅੱਜ ਇਸ ਮਹਾਨ ਵਿਅਕਤੀ ਦੇ ਜਨਮ ਦਿਨ ਦੇ ਮੌਕੇ ਤੇ ਵਿਚਾਰ ਸਾਂਝੇ ਕੀਤੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਪਿਆਰੇ ਦਰਸ਼ਕੋ, ਨਵਾਂ ਜ਼ਮਾਨਾ ਟੀਵੀ ਦੇ ਨਾਲ ਜੁੜੇ ਰਹੋ ਔਰ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਡਾ ਇਹ ਆਪਣਾ ਟੀਵੀ ਤੁਹਾਡੇ ਲਈ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।